ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਅਸੀਂ ਆਏ ਆ ਕਾਕਾ ਜੀ ਦਾ ਚੈੱਕਅਪ ਕਰਾਉਣ ਇੱਧਰ, ਤੇ ਵੀਡੀਓ ਤੁਸੀਂ ਸਾਰਿਆਂ ਨੇ ਕੱਲ੍ਹ ਦੀ ਦੇਖੀ ਹੋਣੀ ਆ ਤੇ ਕਮੈਂਟ ਵੀ ਸਾਰਿਆਂ ਨੇ ਕੀਤਾ। ਕਈ ਭੈਣ ਭਰਾਵਾਂ ਨੇ ਕਿਹਾ ਕਿ ਜੋ ਬੰਦਾ ਨੈਗੇਟਿਵ ਰੋਲ ਸਹੀ ਨਹੀਂ ਲੱਗਾ, ਕਈਆਂ ਨੇ ਕਿਹਾ ਕਿ ਬੜਾ ਵਧੀਆ ਲੱਗਾ, ਤੇ ਕਈ ਕਹਿੰਦੇ ਵੀਡੀਓ ਲੰਬੀ ਰਹਿ ਕੇ ਜਾਏ ਤੁਸੀਂ। ਬੜਾ ਵਧੀਆ ਮਤਲਬ ਰਿਸਪੌਂਸ ਤੁਹਾਡੇ ਵੱਲੋਂ ਮਿਲਿਆ ਆ, ਤੇ ਐਦਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਤੇ ਵੀਡੀਓ ਦੇ ਕੁਝ ਫਨੀ ਕਲਿੱਪ ਨੇ, ਕਿਉਂਕਿ ਅਸੀਂ ਪਹਿਲਾ ਭਾਗ ਸ਼ੂਟ ਕਰ ਰਹੇ ਸੀਗੇ ਤੇ ਸੋਨੂ ਭਾਜੀ ਕੋਲ ਡਾਇਲੌਗ ਨਹੀਂ ਹੋਣ ਡਿਆ, ਤੇ ਉਹ ਸਾਰੇ ਜਣੇ ਜ਼ਰੂਰ ਦੇਖੋ, ਤੁਹਾਨੂੰ ਦੇਖਣ 'ਚ ਬਹੁਤ ਵਧੀਆ ਲੱਗਣਾ। ਤੇ ਨਾਲੇ ਅਗਰ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਜ਼ਰੂਰ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਇਹਦੇ ਨਾਲ ਸਾਨੂੰ ਹੋਰ ਹੌਸਲਾ ਅਫਜ਼ਾਈ ਹੁੰਦੀ ਸਾਡੀ ਕਿ ਠੀਕ ਆ, ਤੁਹਾਨੂੰ ਦੇਖਣ ਵਾਲਿਆਂ ਨੂੰ ਵੀ ਵੀਡੀਓ ਵਧੀਆ ਲੱਗਣ ਡਈ ਆ। ਤੇ ਬਸ ਠੀਕ ਆ ਜੀ। 1।
ਭਾਜੀ, ਮੈਂ ਤੇ ਇਹਨਾਂ ਨੂੰ ਨਾ ਆਪਣਾ ਪੁੱਤ ਹੀ ਸਮਝਦਾ, ਧੀਆ ਨਹੀਂ ਕਦੀ ਸਮਝਿਆ ਇਹਨਾਂ ਨੂੰ।
ਕਹੋ ਵੀ ਮੈਂ ਭਾਜੀ, ਮੈਂ ਕਦੀ ਇਹਨਾਂ ਨੂੰ ਧੀਆਂ ਨਹੀਂ ਸਮਝਿਆ, ਮੈਂ ਇਹਨਾਂ ਨੂੰ ਆਪਣੇ ਪੁੱਤ ਹੀ ਸਮਝਦਾ ਵਾਂ।
ਚੱਲ ਮੁੱਛ।
ਦੋਸਤ ਕਹਿ ਦੇ।
2 1।
ਭਾਜੀ, ਮੈਂ ਕਦੀ ਇਹਨਾਂ ਨੂੰ ਆਪਣੀ ਧੀਆਂ ਨਹੀਂ ਸਮਝਿਆ, ਮੈਂ ਪੁੱਤ ਹੀ ਸਮਝਦਾ। ਮੈਂ ਹਰ ਇੱਕ ਚੀਜ਼ ਇਹਨਾਂ ਦੀ ਰੀਝ ਪੂਰੀ ਕਰਦਾ ਆ।
ਹਰ ਇੱਕ ਚੀਜ਼, ਹਰ ਇੱਕ ਚੀਜ਼ ਇਹਨਾਂ ਦੀ ਰੀਝ ਪੂਰੀ ਕਰਦਾ ਵਾਂ।
ਚਲਾ ਯਾਰ।
ਮਾਈਂਡ ਫਰੈਸ਼ ਕਰੋ, ਮਾਈਂਡ ਆਪਣਾ ਫਰੈਸ਼ ਕਰੋ।
ਚੱਲ।
1।
ਭਾਜੀ, ਮੈਂ ਤਾਂ ਕਦੀ ਇਹਨਾਂ ਨੂੰ ਧੀਆਂ ਸਮਝਿਆ ਹੀ ਨਹੀਂ।
ਇੱਕ ਥੋੜਾ ਹੌਲੀ ਬੋਲੋ, ਸਲੋ ਬੋਲੋ, ਇੰਨੀ ਕਾਹਲੀ ਨਾ ਕਰੋ ਵੀ।
1।
ਭਾਜੀ, ਮੈਂ ਤਾਂ ਕਦੀ ਇਹਨਾਂ ਨੂੰ ਧੀਆਂ ਸਮਝਿਆ ਹੀ ਨਹੀਂ, ਮੈਂ ਤਾਂ ਪੁੱਤਾਂ ਵਾਂਗੂ ਪਾਲੀਆਂ ਵਾ। ਹਰ ਰੀਝ ਇਹਨਾਂ ਦੀ ਪੂਰੀ ਕੀਤੀ ਆ ਮੈਂ।
1।
ਰੱਬ ਨੇ ਮੈਨੂੰ ਪੁੱਤ ਤੇ ਨਹੀਂ ਦਿੱਤਾ, ਪਰ ਇਹਨਾਂ ਦੇ ਹੁੰਦਿਆਂ ਨਾ ਮੈਨੂੰ ਪੁੱਤ ਦੀ ਕਮੀ ਨਹੀਂ ਮਹਿਸੂਸ ਹੋਈ। ਨਹੀਂ ਨਹੀਂ, ਚੱਲ ਯਾਰ।
ਗੋਭੀ ਖਵਾ ਲਈ ਮਟਰਾਂ ਵਾਲੀ, ਮਟਰਾਂ ਵਾਲੀ ਗੋਭੀ ਖਵਾ ਲਈ।
ਚੱਲ ਮਾਸਟਰ ਚੱਲ।
ਤੁਸੀਂ
1।
ਰੱਬ ਨੇ ਮੈਨੂੰ ਪੁੱਤ ਤੇ ਨਹੀਂ ਦਿੱਤਾ, ਪਰ ਇਹਨਾਂ ਧੀਆਂ ਨੇ ਨਾ ਕਦੀ ਮੈਨੂੰ ਪੁੱਤਾਂ ਦੀ ਖਲੋ ਜਾ ਯਾਰ। ਇਹਨਾਂ ਨੇ ਕਦੀ ਕਮੀ ਨਹੀਂ।
ਇੱਥੇ ਹੀ ਬਹਿ ਜਾ ਲਾਗੇ ਸਾਡੇ। ਮੈਨੂੰ ਬਾਥਰੂਮ ਆਇਆ। ਯਾਦ ਕਰਿਆ।
1।
ਰੱਬ ਨੇ ਮੈਨੂੰ ਪੁੱਤ ਤੇ ਨਹੀਂ ਦਿੱਤਾ, ਪਰ ਮੇਰੀਆਂ ਧੀਆਂ ਨੇ ਨਾ ਕਦੇ ਮੈਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਪੁੱਤ ਹੈ ਨਹੀਂ ਇਹਦਾ। ਇੰਨੀਆਂ ਚੰਗੀਆਂ ਧੀਆਂ ਮੇਰੀਆਂ ਇਹ।
2 1।
ਰੱਬ ਨੇ ਮੈਨੂੰ ਪੁੱਤ ਤੇ ਨਹੀਂ ਦਿੱਤਾ, ਪਰ ਧੀਆਂ ਮੇਰੀਆਂ ਨੇ ਕਿਉਂ?
ਨਹੀਂ ਹੋਇਆ। 1।
ਰੱਬ ਨੇ ਮੈਨੂੰ ਪੁੱਤ ਤੇ ਨਹੀਂ ਦਿੱਤਾ, ਪਰ ਧੀਆਂ ਮੇਰੀਆਂ ਨੇ ਨਾ ਕਦੀ ਮਹਿਸੂਸ ਨਹੀਂ ਹੋਣ ਦਿੱਤੀ ਪੁੱਤ ਦੀ ਕਮੀ। ਨਹੀਂ, ਠੀਕ ਆ।
ਭੈਣ ਜੀ ਨੂੰ ਮਸਲਾ ਨਹੀਂ ਕੋਈ।
ਮਹਿਸੂਸ ਨਹੀਂ ਦਿੱਤੀ।
ਚਲੋ। ਰੱਬ ਨੇ ਮੈਨੂੰ ਪੁੱਤ ਤੇ ਨਹੀਂ ਦਿੱਤਾ, ਪਰ ਧੀਆਂ ਮੇਰੀਆਂ ਨੇ ਕਦੀ ਮਹਿਸੂਸ ਨਹੀਂ ਹੋਣ ਦਿੱਤਾ। ਯਾਰ, ਗਾੜੀ ਫਿਰ ਭੁੱਲ ਗਿਆ। ਚੱਲ ਆ।
ਤੇ ਇੱਕ ਮੁੰਡਾ ਤਾਂ ਆਇਆ ਜੀ ਤੁਹਾਡਾ ਮੈਂ। ਸਤਿ ਸ਼੍ਰੀ ਅਕਾਲ ਮਾਸੀ ਜੀ। ਸਤਿ ਸ਼੍ਰੀ ਅਕਾਲ ਮਾਸੀ ਜੀ। ਸਤਿ ਸ਼੍ਰੀ ਅਕਾਲ ਭਾਜੀ।
ਜੋਬਨ, ਅਸੀਂ ਪੁੱਤ ਤੈਨੂੰ ਉਡੀਕਣ ਡੇ।
ਸਤਿ ਸ਼੍ਰੀ ਅਕਾਲ। ਉਹ ਮੈਂ ਨਾ ਥੋੜਾ ਜਿਹਾ ਕੰਮ ਡਿਆ ਹਾਂ ਕਰਨ।
ਅੱਛਾ।
ਤੇ ਭੈਣ ਜੀ ਨੇ ਇਹ ਗੱਲ ਕਹਿਣੀ ਸੀਗੀ ਵੀ ਪੁੱਤ ਅਸੀਂ ਤੈਨੂੰ ਉਡੀਕਣ ਡੇ ਹਾਂ, ਕਹਿ ਕੇ ਵੀ ਗਿਆ ਜੇ ਹੁਣੇ।
ਮੈਨੂੰ ਮੌਕਾ ਨਹੀਂ ਦਿੱਤਾ। ਭਾਜੀ ਨੇ ਕਹਿਤਾ, ਮੈਨੂੰ ਤਾਂ ਮੌਕਾ ਨਹੀਂ ਮਿਲਿਆ।
ਆਉਂਦੇ ਆ ਭੈਣ ਜੀ, ਜਿੱਦਾਂ ਚਾਅ ਹੀ ਚੜ ਜਾਣਾ ਨਾ, ਆਉਂਦੇ ਹੀ ਚਾਅ ਹੀ ਚੜ ਜਾਣਾ। ਮੈਂ ਤੇ ਪੁੱਤ ਤੈਨੂੰ ਉਦੋਂ ਦੇ ਉਡੀਕਣ ਡਈ ਹਾਂ, ਹੈ ਜੋਬਨ ਨਹੀਂ ਆਇਆ, ਜੋਬਨ ਨਹੀਂ ਆਇਆ।
ਬਿਲਕੁਲ ਰਾਈਟ। ਇੱਧਰ ਇਹ ਗੱਲ ਕੰਮ ਹੋ ਰਿਹਾ ਹੈ ਚਾਵਲ ਖਾਲੀ ਕਰਦੇ।
1। ਤੇ ਇੱਕ ਪੁੱਤ ਤਾਂ ਜੀ ਤੁਹਾਡਾ ਮੈਂ।
ਲੈ ਜੋਬਨ ਆ ਗਿਆ ਵਾ, ਮੈਂ ਤਾਂ ਕਦੇ ਦੀ ਉਡੀਕਣ ਡਈ ਹਾਂ ਵੀ ਆਇਆ ਹੀ ਨਹੀਂਗਾ, ਪਤਾ ਨਹੀਂ ਕਿੱਥੇ ਚਲ ਗਿਆ ਵਾ।
ਸਤਿ ਸ਼੍ਰੀ ਅਕਾਲ ਪਿੰਦਰ। ਉਹ ਮੈਂ ਕਿੱਥੇ ਜਾਣਾ ਸੀ ਤਾਈ ਜੀ?
ਹਾਂ।
ਮੈਂ ਘਰੇ ਹੀ ਡਿਆ ਹਾਂ ਕੰਮ ਕੁੰਮ ਹੀ ਕਰਨ ਇੱਕ ਦੋ।
ਅੱਛਾ ਅੱਛਾ।
ਤੇ ਮੈਂ ਸੋਚਿਆ ਚੱਲ ਚਾਹ ਪਾਣੀ ਪੀ ਲੈਂਦੇ ਪ੍ਰਾਹੁਣੇ ਤੇ ਫੇਰ ਹੀ ਜਾਣਾ ਵਾ।
ਲੈ ਦੱਸ ਹਾਂ, ਆਹ ਕਿੱਦਾਂ ਦੀ ਗੱਲ ਹੋਈ? ਤੂੰ ਸਗੋਂ ਲਾਗੇ ਬਹਿ ਕੇ ਚਾਹ ਪਾਣੀ ਪੀਂਦਾ ਪ੍ਰਾਹੁਣਿਆਂ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਅਸੀਂ ਆਏ ਆ ਕਾਕਾ ਜੀ ਦਾ ਚੈੱਕਅਪ ਕਰਾਉਣ ਇੱਧਰ, ਤੇ ਵੀਡੀਓ ਤੁਸੀਂ ਸਾਰਿਆਂ ਨੇ ਕੱਲ੍ਹ ਦੀ ਦੇਖੀ ਹੋਣੀ ਆ ਤੇ ਕਮੈਂਟ ਵੀ ਸਾਰਿਆਂ ਨੇ ਕੀਤਾ। ਕਈ ਭੈਣ ਭਰਾਵਾਂ ਨੇ ਕਿਹਾ ਕਿ ਜੋਬਨ ਦਾ ਨੈਗੇਟਿਵ ਰੋਲ ਸਹੀ ਨਹੀਂ ਲੱਗਾ, ਕਈਆਂ ਨੇ ਕਿਹਾ ਕਿ ਬੜਾ ਵਧੀਆ ਲੱਗਾ, ਤੇ ਕਈ ਕਹਿੰਦੇ ਵੀਡੀਓ ਲੰਬੀ ਰਹਿ ਕੇ ਜਾਇਓ ਤੁਸੀਂ। ਬੜਾ ਵਧੀਆ ਮਤਲਬ ਰਿਸਪੌਂਸ ਤੁਹਾਡੇ ਵੱਲੋਂ ਮਿਲਿਆ ਆ, ਤੇ ਐਦਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਤੇ ਵੀਡੀਓ ਦੇ ਕੁਝ ਫਨੀ ਕਲਿੱਪ ਨੇ, ਕਿਉਂਕਿ ਅਸੀਂ ਪਹਿਲਾ ਭਾਗ ਸ਼ੂਟ ਕਰ ਰਹੇ ਸੀਗੇ ਤੇ ਸੋਨੂ ਭਾਜੀ ਕੋਲ ਡਾਇਲੌਗ ਨਹੀਂ ਹੋਣ ਡਿਆ, ਤੇ ਉਹ ਸਾਰੇ ਜਣੇ ਜ਼ਰੂਰ ਦੇਖੋ, ਤੁਹਾਨੂੰ ਦੇਖਣ 'ਚ ਬਹੁਤ ਵਧੀਆ ਲੱਗਣਾ। ਤੇ ਨਾਲੇ ਅਗਰ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਜ਼ਰੂਰ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਇਹਦੇ ਨਾਲ ਸਾਨੂੰ ਹੋਰ ਹੌਸਲਾ ਅਫਜ਼ਾਈ ਹੁੰਦੀ ਸਾਡੀ ਕਿ ਠੀਕ ਆ, ਤੁਹਾਨੂੰ ਦੇਖਣ ਵਾਲਿਆਂ ਨੂੰ ਵੀ ਵੀਡੀਓ ਵਧੀਆ ਲੱਗਣ ਡਈ ਆ। ਤੇ ਬਸ ਠੀਕ ਆ ਜੀ। 1।
ਭਾਜੀ, ਮੈਂ ਤੇ ਇਹਨਾਂ ਨੂੰ ਨਾ ਆਪਣਾ ਪੁੱਤ ਹੀ ਸਮਝਦਾ, ਧੀਆ ਨਹੀਂ ਕਦੀ ਸਮਝਿਆ ਇਹਨਾਂ ਨੂੰ।
ਕਹੋ ਵੀ ਮੈਂ ਭਾਜੀ, ਮੈਂ ਕਦੀ ਇਹਨਾਂ ਨੂੰ ਧੀਆਂ ਨਹੀਂ ਸਮਝਿਆ, ਮੈਂ ਇਹਨਾਂ ਨੂੰ ਆਪਣੇ ਪੁੱਤ ਹੀ ਸਮਝਦਾ ਵਾਂ।
ਚੱਲ ਮੁੱਛ।
ਦੋਸਤ ਕਹਿ ਦੇ।
2 1।
ਭਾਜੀ, ਮੈਂ ਕਦੀ ਇਹਨਾਂ ਨੂੰ ਆਪਣੀ ਧੀਆ ਨਹੀਂ ਸਮਝਿਆ, ਮੈਂ ਪੁੱਤ ਹੀ ਸਮਝਦਾ। ਮੈਂ ਹਰ ਇੱਕ ਚੀਜ਼ ਇਹਨਾਂ ਦੀ ਰੀਝ ਪੂਰੀ ਕਰਦਾ ਆ।
ਹਰ ਇੱਕ ਚੀਜ਼, ਹਰ ਇੱਕ ਚੀਜ਼ ਇਹਨਾਂ ਦੀ ਰੀਝ ਪੂਰੀ ਕਰਦਾ ਵਾਂ।
ਚਲੋ ਯਾਰ।
ਮਾਈਂਡ ਫਰੈਸ਼ ਕਰੋ, ਮਾਈਂਡ ਆਪਣਾ ਫਰੈਸ਼ ਕਰੋ।
ਚੱਲ।
1।
ਭਾਜੀ, ਮੈਂ ਤਾਂ ਕਦੀ ਇਹਨਾਂ ਨੂੰ ਧੀਆਂ ਸਮਝਿਆ ਹੀ ਨਹੀਂ। ਫਿਰ ਧੀਆਂ?
ਇੱਕ ਥੋੜਾ ਹੌਲੀ ਬੋਲੋ, ਸਲੋ ਬੋਲੋ, ਇੰਨੀ ਕਾਹਲੀ ਨਾ ਕਰੋ।
ਚੱਲ।
1।
ਭਾਜੀ, ਮੈਂ ਤਾਂ ਕਦੀ ਇਹਨਾਂ ਨੂੰ ਧੀਆਂ ਸਮਝਿਆ ਹੀ ਨਹੀਂ, ਮੈਂ ਤਾਂ ਪੁੱਤਾਂ ਵਾਂਗੂ ਪਾਲੀਆਂ ਵਾ। ਹਰ ਰੀਝ ਇਹਨਾਂ ਦੀ ਪੂਰੀ ਕੀਤੀ ਆ ਮੈਂ।
1।
ਰੱਬ ਨੇ ਮੈਨੂੰ ਪੁੱਤ ਤੇ ਨਹੀਂ ਦਿੱਤਾ, ਪਰ ਇਹਨਾਂ ਦੇ ਹੁੰਦਿਆਂ ਨਾ ਮੈਨੂੰ ਪੁੱਤ ਦੀ ਕਮੀ ਨਹੀਂ ਮਹਿਸੂਸ ਹੋਈ। ਨਹੀਂ ਨਹੀਂ, ਚੱਲ।
ਜੀ ਕੀ ਖਵਾਲ ਕੇ ਲਿਆਂਦਾ ਵਾ?
ਗੋਭੀ ਖਵਾ ਲਈ ਮਟਰਾਂ ਵਾਲੀ, ਮਟਰਾਂ ਵਾਲੀ ਗੋਭੀ ਖਵਾ ਲਈ।
ਚੱਲ ਮਾਸਟਰ ਚੱਲ।
ਤੁਸੀਂ
1।
ਰੱਬ ਨੇ ਮੈਨੂੰ ਪੁੱਤ ਤੇ ਨਹੀਂ ਦਿੱਤਾ, ਪਰ ਇਹਨਾਂ ਧੀਆਂ ਨੇ ਨਾ ਕਦੀ ਮੈਨੂੰ ਪੁੱਤਾਂ ਦੀ ਖਲੋਇਆ ਯਾਰ, ਇਹਨਾਂ ਨੇ ਕਦੀ ਕਮੀ
ਇੱਥੇ ਬਹਿ ਜਾ ਲੱਗ ਮੈਨੂੰ ਬਾਥਰੂਮ ਆਇਆ ਯਾਦ ਕਰਿਆ।
1।
ਰੱਬ ਨੇ ਮੈਨੂੰ ਪੁੱਤ ਤੇ ਨਹੀਂ ਦਿੱਤਾ, ਪਰ ਮੇਰੀਆਂ ਧੀਆਂ ਨੇ ਨਾ ਕਦੀ ਮੈਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਪੁੱਤ ਹੈ ਨਹੀਂ ਇਹਦਾ। ਇੰਨੀਆਂ ਚੰਗੀਆਂ ਧੀਆਂ ਮੇਰੀਆਂ ਇਹ।
2 1।
ਰੱਬ ਨੇ ਮੈਨੂੰ ਪੁੱਤ ਤੇ ਨਹੀਂ ਦਿੱਤਾ, ਪਰ ਧੀਆਂ ਮੇਰੀਆਂ ਨੇ ਕਿਉਂ?
1।
ਰੱਬ ਨੇ ਮੈਨੂੰ ਪੁੱਤ ਤੇ ਨਹੀਂ ਦਿੱਤਾ, ਪਰ ਧੀਆਂ ਮੇਰੀਆਂ ਨੇ ਨਾ ਕਦੀ ਮਹਿਸੂਸ ਨਹੀਂ ਹੋਣ ਦਿੱਤੀ ਪੁੱਤ ਦੀ ਕਮੀ। ਨਹੀਂ ਠੀਕ ਆ।
ਭੈਣ ਜੀ ਨੂੰ ਮਸਲਾ ਨਹੀਂ ਮਹਿਸੂਸ ਨਹੀਂ ਦਿੱਤੀ।
ਚਲ।
1।
ਰੱਬ ਨੇ ਮੈਨੂੰ ਪੁੱਤ ਤੇ ਨਹੀਂ ਦਿੱਤਾ, ਪਰ ਧੀਆਂ ਮੇਰੀਆਂ ਨੇ ਨਾ ਕਦੀ ਮਹਿਸੂਸ ਨਹੀਂ ਹੋਣ ਦਿੱਤਾ। ਯਾਰ ਗਾੜੀ ਫਿਰ ਭੁੱਲ ਗਏ। ਚੱਲ ਆ।
1। ਤੇ ਇੱਕ ਮੁੰਡਾ ਤਾਂ ਆਇਆ ਜੀ ਤੁਹਾਡਾ ਮੈਂ। ਸਤਿ ਸ਼੍ਰੀ ਅਕਾਲ ਮਾਸੀ ਜੀ। ਸਤਿ ਸ਼੍ਰੀ ਅਕਾਲ ਮਾਸੀ ਜੀ। ਸਤਿ ਸ਼੍ਰੀ ਅਕਾਲ ਭਾਜੀ।
ਨਹੀਂ ਪੁੱਤ ਤੈਨੂੰ ਢੀਕਣ ਡੇ।
ਸਤਿ ਸ਼੍ਰੀ ਅਕਾਲ। ਉਹ ਮੈਂ ਨਾ ਥੋੜਾ ਜਿਹਾ ਕੰਮ ਡਿਆ ਹਾਂ ਕਰਨ।
ਅੱਛਾ।
ਤੇ ਭੈਣ ਜੀ ਨੇ ਇਹ ਗੱਲ ਕਹਿਣੀ ਸੀਗੀ ਵੀ ਪੁੱਤ ਅਸੀਂ ਤੈਨੂੰ ਢੀਕਣ ਡੇ ਹਾਂ, ਕਹਿ ਕੇ ਵੀ ਗਿਆ ਜੇ ਹੁਣੇ।
ਮੈਨੂੰ ਮੌਕਾ ਨਹੀਂ ਦਿੱਤਾ ਭਾਜੀ ਨੇ, ਕਹਿਤਾ ਮੈਨੂੰ ਮੌਕਾ ਨਹੀਂ ਮਿਲਿਆ।
ਆਉਂਦੇ ਆ ਭੈਣ ਜੀ, ਜਿੱਦਾਂ ਚਾਹ ਹੀ ਚੜ ਜਾਣਾ ਨਾ, ਆਉਂਦੇ ਹੀ ਚਾਹ ਹੀ ਚੜ ਜਾਣਾ। ਮੈਂ ਤੇ ਪੁੱਤ ਤੈਨੂੰ ਉਦੋਂ ਦੇ ਢੀਕਣ ਦੀ ਹੈ, ਜੋ ਬੰਨੇ ਆਇਆ, ਜੋ ਬੰਨੇ ਆਇਆ।
ਬਿਲਕੁਲ ਰਾਈਟ। ਇੱਧਰ
ਤੇ ਇੱਕ ਪੁੱਤ ਤਾਂ ਜੀ ਤੁਹਾਡਾ ਮੈਂ।
ਲੈ ਜੋ ਬਣਾ ਗਿਆ ਵਾ, ਮੈਂ ਤਾਂ ਕਦੇ ਦੀ ਡੀਕਣ ਡਈ ਹਾਂ ਵੀ ਆਇਆ ਹੀ ਨਹੀਂਗਾ, ਪਤਾ ਨਹੀਂ ਕਿੱਥੇ ਚਲ ਗਿਆ ਵਾ।
ਸਤਿ ਸ਼੍ਰੀ ਅਕਾਲ ਪਿੰਦਰ। ਉਹ ਮੈਂ ਕਿੱਥੇ ਜਾਣਾ ਸੀ ਤਾਈ ਜੀ?
ਹਾਂ।
ਮੈਂ ਘਰੇ ਹੀ ਡਿਆ ਹਾਂ ਕੰਮ ਕੁੰਮ ਹੀ ਕਰਨ ਇੱਕ ਦੋ।
ਅੱਛਾ ਅੱਛਾ।
ਤੇ ਮੈਂ ਸੋਚਿਆ ਚੱਲ ਚਾਹ ਪਾਣੀ ਪੀ ਲੈਂਦੇ ਪਰੌਣੇ ਤੇ ਫੇਰ ਹੀ ਜਾਣਾ ਵਾ।
ਲੈ ਦੱਸ ਹਾਂ, ਆਹ ਕਿਦਾਂ ਦੀ ਗੱਲ ਹੋਈ? ਤੂੰ ਸਗੋਂ ਲਾਗੇ ਬਹਿ ਕੇ ਚਾਹ ਪਾਣੀ ਪੀਂਦਾ ਪ੍ਰਾਹੁਣਿਆਂ ਦੇ।